ਬਹੁਤ ਵੱਡੀ ਖ਼ਬਰ, 2000 ਕਿੱਲੋ ਚਿੱਟਾ ਬਰਾਮਦ, ਪੰਜਾਬ ਸਰਕਾਰ ਨੇ ਲਿਆ ਵੱਡਾ ਐਕਸ਼ਨ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖ਼ਬਰ।
ਪਹਿਲੀ ਵੱਡੀ ਖ਼ਬਰ ਪੁਲਿਸ ਐਨਕਾਊਂਟਰ ਨਾਲ ਜੁੜੀ ਹੈ। ਅੱਜ ਫੇਰ ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਕੀਤਾ ਗਿਆ। ਅੰਮ੍ਰਿਤਸਰ ਦੇ ਪੱਟੀ ਦੇ ਪਿੰਡ ਸਭਰਾ ਦੇ ਵਿੱਚ ਪੁਲਿਸ ਐਨਕਾਊਂਟਰ ਕੀਤਾ ਗਿਆ ਔਰ ਉਸ ਤੋਂ ਬਾਅਦ ਪੰਜਾਬ ਪੁਲਿਸ ਦੇ ਪੰਜਾਬ ਮੁਖੀ ਡੀਜੀਪੀ ਗੌਰਵ ਯਾਦਵ ਨੇ ਬਹੁਤ ਵੱਡੀਆਂ ਗੱਲਾਂ ਪ੍ਰੈਸ ਕਾਨਫਰੰਸ ਕਰਕੇ ਬੋਲੀਆਂ ਨੇ। ਅੱਜ 2025 ਸਾਲ ਦਾ ਆਖਰੀ ਦਿਨ ਹੈ ਔਰ ਗੌਰਵ ਯਾਦਵ ਡੀਜੀਪੀ ਨੇ ਬਹੁਤ ਵੱਡੀਆਂ ਗੱਲਾਂ ਬੋਲੀਆਂ ਨੇ। ਪੂਰੀ ਜਾਣਕਾਰੀ ਆਪਾਂ ਤੁਹਾਨੂੰ ਅੱਗੇ ਦਿੰਨੇ ਆ। ਤੇ ਅਗਲੀ ਵੱਡੀ ਖ਼ਬਰ ਹੈ, ਪੰਜਾਬ ਦੇ 7 ਅਧਿਕਾਰੀ ਅੱਜ ਸਸਪੈਂਡ ਕੀਤੇ ਗਏ ਨੇ। ਕਿਉਂ ਕੀਤੇ ਗਏ ਨੇ, ਇਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਅਗਲੀ ਖ਼ਬਰ ਹੈ, ਪੰਜਾਬ ਦੇ ਵਿੱਚ ਛੁੱਟੀਆਂ ਦੇ ਵਿੱਚ ਹੋਰ ਵਾਧਾ ਕਰ ਦਿੱਤਾ ਗਿਆ। ਕਦੋਂ ਤੱਕ, ਕਿਵੇਂ? ਪਹਿਲੀ ਖ਼ਬਰ ਐਨਕਾਊਂਟਰ ਦੀ। ਅੰਮ੍ਰਿਤਸਰ ਦੇ ਪੱਟੀ ਦੇ ਵਿੱਚ ਪਿੰਡ ਸਭਰਾ ਦੇ ਵਿੱਚ ਉਸ ਵਕਤ ਪੁਲਿਸ ਨੇ ਐਨਕਾਊਂਟਰ ਕੀਤਾ ਹੈ। ਪੁਲਿਸ ਕਹਿੰਦੀ ਹੈ ਕਿ ਇੱਕ ਨੌਜਵਾਨ ਜਿਹਨੂੰ ਗੋਲੀ ਮਾਰੀ ਗਈ ਸੀ ਪਿੰਡ ਸਭਰਾ ਦੇ ਵਿੱਚ, ਗੋਲੀ ਮਾਰੀ ਹੈ ਨੌਜਵਾਨ ਨੂੰ, ਤਿੰਨ ਵਿਅਕਤੀ ਆਏ ਔਰ ਉਹਨੂੰ ਗੋਲੀ ਮਾਰ ਕੇ ਨੌਜਵਾਨ ਨੂੰ, ਜਿਹਦਾ ਨਾਂ ਹਰਪ੍ਰੀਤ ਸਿੰਘ ਹੈ, ਤਾਂ ਉੱਥੋਂ ਫਰਾਰ ਹੋ ਗਏ। ਉਸ ਤੋਂ ਬਾਅਦ ਪੁਲਿਸ ਕਹਿੰਦੀ ਹੈ ਕਿ ਅਸੀਂ ਪਿੱਛਾ ਕੀਤਾ ਤੇ ਜਿਨ੍ਹਾਂ ਚੋਂ ਤਿੰਨ ਵਿਅਕਤੀ ਪੁਲਿਸ ਕਹਿੰਦੀ ਹੈ ਅਸੀਂ ਆਇਡੈਂਟੀਫਾਈ ਕੀਤੇ ਨੇ ਤੇ ਪੁਲਿਸ ਕਹਿੰਦੀ ਹੈ ਕਿ ਇੱਕ ਨੂੰ ਗ੍ਰਿਫਤਾਰ ਕਰ ਲਿਆ, ਪਰ ਦੋ ਫਰਾਰ ਹੋ ਗਏ ਨੇ। ਗੋਲੀ ਮਾਰੀ ਕਿਵੇਂ ਗਈ ਹੈ? ਪਿੰਡ ਦੇ ਲੋਕ ਕਹਿੰਦੇ ਨੇ ਕਿ ਚੋਰੀਆਂ ਹੋ ਰਹੀਆਂ ਸੀ, ਜਿਹੜੀਆਂ ਖੇਤਾਂ 'ਚ ਮੋਟਰਾਂ ਹੁੰਦੀਆਂ ਨੇ, ਕੇਬਲਾਂ, ਸਟਾਰਟਰ, ਉਹ ਸਾਰਾ ਕੁਝ ਉਤਾਰਿਆ ਜਾ ਰਿਹਾ ਸੀਗਾ। ਟਰਾਂਸਫਾਰਮਰ ਖੇਤਾਂ ਦੇ ਵਿੱਚ ਜਿਹੜੇ ਕਿਸਾਨਾਂ ਦੀਆਂ ਮੋਟਰਾਂ ਦੇ ਉਹ ਲਾਹੇ ਜਾਂਦੇ ਸੀ। ਤਾਂ ਲੋਕਾਂ ਨੇ ਫੈਸਲਾ ਕੀਤਾ ਵੀ ਆਪਾਂ ਰਾਖੀ ਕਰਿਆ ਕਰੀਏ ਆਪੋ ਆਪਣੇ ਖੇਤ 'ਚ। ਤਾਂ ਪਿੰਡ ਦੇ ਲੋਕ ਦੱਸਦੇ ਨੇ ਕਿ ਇਹ ਜਿਹੜਾ ਨੌਜਵਾਨ ਸੀ, ਇਹ ਵੀ ਆਪਣੇ ਖੇਤ ਬੈਠਾ ਸੀ, ਤਾਂ ਤਿੰਨ ਵਿਅਕਤੀ ਉਹਦੇ ਕੋਲ ਆਉਂਦੇ ਨੇ, ਉਹਨੂੰ ਬੁਲਾਉਂਦੇ ਨੇ ਤੇ ਫਿਰ ਗੋਲੀ ਮਾਰ ਦਿੰਦੇ ਨੇ। ਗੋਲੀ ਮਾਰ ਕੇ ਜਦੋਂ ਫਰਾਰ ਹੁੰਦੇ ਨੇ ਤਾਂ ਉਸ ਤੋਂ ਬਾਅਦ ਜਿਹੜੀ ਜਾਣਕਾਰੀ ਆ ਰਹੀ ਹੈ, ਪੁਲਿਸ ਪਿੱਛਾ ਕਰਦੀ ਹੈ, ਇੱਕ ਨੂੰ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਜਾਂਦੀ ਹੈ ਐਨਕਾਊਂਟਰ ਤੋਂ ਬਾਅਦ ਤੇ ਦੋ ਨਿਕਲ ਜਾਂਦੇ ਨੇ। ਹੁਣ ਇਹਦੇ ਨਾਲ ਹੀ ਜਿਹੜੀ ਦੂਜੀ ਖ਼ਬਰ ਹੈ, ਪੰਜਾਬ ਪੁਲਿਸ ਮੁਖੀ ਡੀਜੀਪੀ ਗੌਰਵ ਯਾਦਵ ਨੇ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਬਹੁਤ ਵੱਡੇ ਦਾਅਵੇ ਡੀਜੀਪੀ ਗੌਰਵ ਯਾਦਵ ਨੇ ਕੀਤੇ ਨੇ। ਪਿਛਲੇ ਬੀਤ ਚੁੱਕੇ 2025 ਸਾਲ ਦਾ ਲੇਖਾ ਜੋਖਾ ਕੀਤਾ ਤੇ ਨਾਲ ਅਗਲੀ ਪਲੈਨਿੰਗ ਦੱਸੀ ਹੈ। ਡੀਜੀਪੀ ਨੇ ਬਹੁਤ ਵੱਡੇ ਦਾਅਵੇ ਕੀਤੇ ਨੇ। ਕੀ ਕੁਝ ਕਿਹਾ ਡੀਜੀਪੀ ਨੇ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਡੀਜੀਪੀ ਨੇ ਇਹ ਦੱਸਿਆ ਕਿ ਪਿਛਲੇ ਟਾਈਮ ਦੇ ਵਿੱਚ ਪੁਲਿਸ ਨੇ ਨਸ਼ੇ ਦੇ ਮਾਮਲੇ 'ਚ 40,000 ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ।
30 FIR ਦਰਜ ਕੀਤੀਆਂ ਨੇ। ਹੈਰੋਇਨ 2000 ਕਿੱਲੋ, 2000 ਕਿੱਲੋ ਹੈਰੋਇਨ ਬਰਾਮਦ ਕੀਤੀ ਹੈ। ਔਰ ਡੀਜੀਪੀ ਨੇ ਦੱਸਿਆ ਕਿ ਜਿਹੜੀ ਆਈਸ ਦਾ ਨਸ਼ਾ ਹੈ ਉਹ 26 ਕਿੱਲੋ, ਅਫੀਮ 698 ਕਿੱਲੋ, ਭੁੱਕੀ 35,000 ਕਿੱਲੋ, ਇਹ ਨਸ਼ੇ ਦੇ ਮਾਮਲੇ 'ਚ ਡੀਜੀਪੀ ਨੇ ਦੱਸਿਆ ਕਿ ਬਰਾਮਦ ਕੀਤਾ ਗਿਆ। ਔਰ ਅਪਰਾਧਾਂ ਦੇ ਮਾਮਲੇ 'ਚ ਡੀਜੀਪੀ ਨੇ ਕਿਹਾ ਕਿ ਸਨੈਚਿੰਗ ਦੇ ਮਾਮਲਿਆਂ 'ਚ 1866 ਮਾਮਲਿਆਂ ਤੇ ਕਾਰਵਾਈ ਹੋਈ ਹੈ, ਗ੍ਰਿਫਤਾਰ 992 ਜਿਹੜੇ ਕ੍ਰਿਮੀਨਲ ਨੇ ਉਹ ਕੀਤੇ ਗਏ ਔਰ ਮੋਡਿਊਲ 416 ਮੋਡਿਊਲ ਜਿਹੜੇ ਨੇ ਹਥਿਆਰਾਂ ਦੇ ਜ਼ਖੀਰੇ ਉਹ ਬਰਾਮਦ ਕੀਤੇ ਗਏ ਨੇ। ਔਰ ਡੀਜੀਪੀ ਨੇ ਇਹ ਦੱਸਿਆ ਕਿ ਕੈਪਸੂਲ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ ਹੁੰਦੀਆਂ ਨੇ ਉਹ 55,78,000 ਗੋਲੀਆਂ ਬਰਾਮਦ ਕੀਤੀਆਂ ਗਈਆਂ ਔਰ ਡਰੱਗ ਮਨੀ 16 ਕਰੋੜ ਤੇ 8 ਲੱਖ, ਮਤਲਬ 16.8 ਕਰੋੜ drug money and ਪ੍ਰਾਪਰਟੀਆਂ ਫਰੀਜ਼ ਜਿਹੜੀ ਕੀਤੀ ਗਈ ਆ, ਉਹ ਡੀਜੀਪੀ ਨੇ ਦੱਸਿਆ 263 ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਫਰੀਜ਼ ਕੀਤੀ ਗਈ ਆ। ਡੀਜੀਪੀ ਨੇ ਅੱਜ ਜਦੋਂ ਮੀਡੀਆ ਸਾਹਮਣੇ ਇਹ ਜਾਣਕਾਰੀਆਂ ਦਿੱਤੀਆਂ ਤਾਂ ਡੀਜੀਪੀ ਨੇ ਕੁਝ ਹੋਰ ਦਾਅਵੇ ਵੀ ਕੀਤੇ ਨੇ। ਉਹਨਾਂ ਨੇ ਕਿਹਾ ਕਿ ਅਸੀਂ AGTF, Anti Gangster Task Force and ANTF ਦੇ ਨਵੇਂ ਦਫ਼ਤਰ ਬਣਾ ਰਹੇ ਹਾਂ। ਡੀਜੀਪੀ ਨੇ ਇਹ ਕਿਹਾ ਕਿ ਅਸੀਂ ਮਾਰਚ 2026 ਚ, ਜਿਹੜਾ ਆਉਣ ਵਾਲਾ ਮਾਰਚ ਹੈ, ਉਹਦੇ ਵਿੱਚ 2367 ਸੀਸੀਟੀਵੀ ਕੈਮਰੇ ਅਸੀਂ ਸੜਕਾਂ ਦੇ ਉੱਪਰ ਲਾ ਰਹੇ ਹਾਂ ਤਾਂ ਕਿ ਹਰ ਚੀਜ਼ ਦੇ ਉੱਪਰ ਨਿਗਾਹ ਰੱਖੀ ਜਾ ਸਕੇ। ਡੀਜੀਪੀ ਨੇ ਦੱਸਿਆ ਕਿ ਟਰੈਵਲ ਏਜੰਟਸ ਨੇ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੇ ਬਾਹਰ ਭੇਜਦੇ ਨੇ ਡੌਂਕੀਆਂ ਲਵਾ ਕੇ ਜਾਂ ਹੋਰ ਗਲਤ ਤਰੀਕਿਆਂ ਨਾਲ ਗੁੰਮਰਾਹ ਕਰਕੇ, ਵੀ ਉਹਨਾਂ ਦੇ ਉੱਪਰ ਵੀ ਅਸੀਂ ਸਖਤ ਨਜ਼ਰ ਰੱਖਣ ਦੇ ਲਈ ਕੰਮ ਕਰ ਰਹੇ ਹਾਂ। ਇਹਦੇ ਨਾਲ ਹੀ ਡੀਜੀਪੀ ਨੇ ਇੱਕ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਵੀ ਪੁਲਿਸ ਅਧਿਕਾਰੀ ਜਾਂ ਪੁਲਿਸ ਵਾਲਾ 1 ਕਿੱਲੋ ਚਿੱਟਾ ਫੜੇਗਾ, ਹੈਰੋਇਨ ਫੜੇਗਾ, ਉਸ ਨੂੰ 40,000 ਰੁਪਏ ਦਾ ਇਨਾਮ ਦਿੱਤਾ ਜਾਏਗਾ। ਇਹ ਸਾਰੇ ਦਾਅਵੇ ਪੰਜਾਬ ਪੁਲਿਸ ਮੁਖੀ ਡੀਜੀਪੀ ਨੇ ਅੱਜ ਕੀਤੇ ਨੇ। ਹੁਣ ਤੁਹਾਡੇ ਤੋਂ ਮੈਂ ਪੁੱਛਣਾ ਚਾਹੂੰਗਾ, ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਬਹੁਤ ਵੱਡੇ ਦਾਅਵੇ ਪੰਜਾਬ ਪੁਲਿਸ ਦੇ ਮੁਖੀ ਡੀਜੀਪੀ ਗੌਰਵ ਯਾਦਵ ਨੇ ਕੀਤੇ ਨੇ, ਕੀ ਉਹ ਠੀਕ ਨੇ? ਕੀ ਸੱਚੀ ਮੁੱਚੀ ਇੰਨਾ ਜ਼ਿਆਦਾ ਕੰਮ ਪੁਲਿਸ ਕਰ ਰਹੀ ਹੈ ਜਿੰਨੇ ਦਾਅਵੇ ਡੀਜੀਪੀ ਸਾਹਿਬ ਨੇ ਕੀਤੇ ਨੇ? ਜਿੰਨਾ ਉਹਨਾਂ ਨੇ ਨਸ਼ੇ ਤੇ ਲਗਾਮ ਲਗਾਉਣ ਦੀ ਗੱਲ ਕੀਤੀ, ਭ੍ਰਿਸ਼ਟਾਚਾਰ ਤੇ ਲਗਾਮ ਲਗਾਉਣ ਦੀ ਗੱਲ ਕੀਤੀ, ਉਹਨਾਂ ਨੇ ਕਾਨੂੰਨ ਵਿਵਸਥਾ ਨੂੰ ਬੜਾ ਵਧੀਆ ਤਰੀਕੇ ਨਾਲ ਚਲਾਉਣ ਦਾ ਦਾਅਵਾ ਕੀਤਾ ਹੈ, ਕੀ ਤੁਹਾਨੂੰ ਲੱਗਦਾ, ਤੁਸੀਂ ਪੰਜਾਬ 'ਚ ਰਹਿੰਦੇ ਹੋ, ਇੰਨੇ ਲੋਕਾਂ ਨੇ, ਲੱਖਾਂ ਲੋਕਾਂ ਨੇ ਤੁਸੀਂ ਇਹ ਵੀਡੀਓ ਦੇਖਣੀ ਹੈ, ਤੁਸੀਂ ਆਪਣਾ ਕਮੈਂਟ ਲਿਖਿਓ। ਮੈਨੂੰ ਪੁੱਛੋਗੇ, ਮੈਂ ਦੱਸ ਦਿੰਦਾ। ਪਿੰਡਾਂ 'ਚ ਰਹਿੰਦੇ ਆ, ਸ਼ਹਿਰਾਂ 'ਚ ਰਹਿੰਦੇ ਆ, ਲੋਕਾਂ ਨਾਲ ਮਿਲਦੇ ਆ ਤੇ ਲੋਕ ਕੀ ਕਹਿੰਦੇ ਨੇ? ਲੋਕ ਇਹ ਫੀਡਬੈਕ ਦਿੰਦੇ ਨੇ ਕਿ ਨਸ਼ਾ ਕਿਸੇ ਵੀ ਪਿੰਡ, ਕਿਸੇ ਵੀ ਸ਼ਹਿਰ ਦੇ ਵਿੱਚ ਆਲੂ ਥੋੜਾ ਲੇਟ ਮਿਲਦੇ ਨੇ, ਨਸ਼ਾ ਉਸ ਤੋਂ ਪਹਿਲਾਂ ਮਿਲ ਜਾਂਦਾ। ਇਹਨਾਂ ਦਿਨਾਂ 'ਚ ਗੋਭੀ ਤੇ ਗਾਜਰ ਲੋਕ ਕਹਿੰਦੇ ਨੇ ਥੋੜਾ ਟਾਈਮ ਲਾਉਣਾ ਪੈਂਦਾ, ਦੁਕਾਨ ਤੇ ਜਾਣਾ ਪੈਂਦਾ, ਪਰ ਚਿੱਟਾ ਜਿਹੜਾ, ਬਹੁਤ ਸਾਰੇ ਲੋਕ ਅੱਜ ਵੀ ਇਹ ਦਾਅਵਾ ਕਰਦੇ ਨੇ ਕਿ ਫੋਨ ਕਰਕੇ ਆ ਜਾਂਦਾ। ਤੇ ਇਹ ਦਾਅਵਾ ਅੱਜ ਤੋਂ 10 ਦਿਨ ਪਹਿਲਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੇ ਕੀਤਾ। ਜਿਸ ਦਿਨ ਜਿਮਣੀ ਚੋਣਾਂ ਦਾ ਰਿਜ਼ਲਟ ਆਉਣਾ ਸੀ, ਚਰਨਜੀਤ ਚੰਨੀ ਨੇ ਦਾਅਵਾ ਕੀਤਾ। ਉਹਨਾਂ ਨੇ ਕਿਹਾ ਕਿ ਸਾਡੇ ਪਿੰਡ, ਮੇਰੇ ਪਿੰਡ ਚਿੱਟਾ ਜਿੰਨਾ ਮਰਜ਼ੀ ਫੋਨ ਤੇ। ਕੀ ਹੁਣ ਸਾਬਕਾ ਮੁੱਖ ਮੰਤਰੀ ਝੂਠ ਬੋਲ ਰਿਹਾ ਹੈ? ਲੋਕ ਝੂਠ ਬੋਲ ਰਹੇ ਨੇ? ਇਹ ਤੁਸੀਂ ਦੱਸੋ, ਤੁਸੀਂ ਆਪੋ ਆਪਣਾ ਐਨਾਲਿਸਿਸ ਪੇਸ਼ ਕਰ ਸਕਦੇ ਹੋ, ਤੁਸੀਂ ਕਿਵੇਂ ਦੇਖ ਰਹੇ ਹੋ? ਮੈਨੂੰ ਲੱਗਦਾ ਭ੍ਰਿਸ਼ਟਾਚਾਰ ਦਾ ਜਿਹੜਾ ਮਾਮਲਾ, ਭ੍ਰਿਸ਼ਟਾਚਾਰ ਰਿਸ਼ਵਤ ਦਾ ਰੇਟ ਵਧਿਆ, ਖਤਮ ਨਹੀਂ ਹੋਇਆ। ਅਜੇ ਕੱਲ ਭ੍ਰਿਸ਼ਟਾਚਾਰ ਨਾਲ ਲਬਰੇਜ਼ ਵਿਅਕਤੀ ਫੜਿਆ ਗਿਆ, ਪਰਸੋਂ ਵੀ, ਚੌਥੇ ਵੀ। ਫੜੇ ਕਿੰਨੇ ਜਾ ਰਹੇ ਨੇ, ਚਾਹੇ ਉਹ ਨਸ਼ੇ ਵਾਲੇ ਹੋਣ ਚਾਹੇ ਭ੍ਰਿਸ਼ਟਾਚਾਰ ਵਾਲੇ? ਹਜ਼ਾਰਾਂ ਚੋਂ ਇੱਕ, ਸਾਰੇ ਨਹੀਂ ਫੜੇ ਜਾ ਰਹੇ। ਤਾਂ ਜੜ ਕਿੱਥੇ ਹੈ? ਜੜ ਇਸ ਰਾਜਨੀਤਿਕ ਪ੍ਰਬੰਧ 'ਚ ਹੈ, ਜੜ ਇਸ ਸਿਸਟਮ 'ਚ ਹੈ। ਜਦੋਂ ਸਿਸਟਮ ਦੀ ਨੀਅਤ ਬਣੇਗੀ ਤੇ ਨੀਤੀ ਬਣੇਗੀ। ਦੋ ਚੀਜ਼ਾਂ ਹੁੰਦੀਆਂ, ਇੱਕ ਨੀਅਤ, ਦੂਜਾ ਨੀਤੀ। ਜਦੋਂ ਨੀਅਤ ਠੀਕ ਹੁੰਦੀ ਹੈ, ਫਿਰ ਨੀਤੀ ਠੀਕ ਆਪੇ ਬਣ ਜਾਂਦੀ ਹੈ। ਮੁੱਖ ਚੀਜ਼ ਸ਼ਹੀਦ ਆਜ਼ਮ ਭਗਤ ਸਿੰਘ ਨੇ ਕਿਹਾ ਸੀ, ਇੱਕ ਸਾਧਨ ਹੁੰਦੇ ਨੇ ਔਰ ਇੱਕ ਜਿਹੜੇ ਸੰਦ ਹੁੰਦੇ ਨੇ। ਮਤਲਬ ਇੱਕ ਕਾਰਜ ਹੁੰਦਾ ਹੈ, ਇੱਕ ਸਾਧਨ ਹੁੰਦੇ ਨੇ, ਉਦੇਸ਼ ਜਾਂ ਸਾਧਨ। ਉਦੇਸ਼ ਸਹੀ ਹੋਣਾ ਚਾਹੀਦਾ, ਸਾਧਨ ਆਪੇ ਸਹੀ ਹੋ ਜਾਂਦੇ ਨੇ। ਜਦੋਂ ਸ਼ਹੀਦ ਭਗਤ ਸਿੰਘ ਹੋਰਾਂ ਦੀ ਬਹਿਸ ਮਹਾਤਮਾ ਗਾਂਧੀ ਹੋਰਾਂ ਨਾਲ ਚੱਲੀ ਸੀ, ਜਦੋਂ ਉਹਨਾਂ ਨੇ ਕਿਹਾ ਵੀ ਤੁਸੀਂ ਹਿੰਸਕ ਕਾਰਵਾਈਆਂ ਕਰਦੇ ਹੋ, ਇਹ ਗਲਤ ਹੈ, ਉਹਨਾਂ ਨੇ ਕਿਹਾ ਸੀ ਸਾਡਾ ਉਦੇਸ਼ ਸਹੀ ਹੈ, ਅਸੀਂ ਸਹੀ ਉਦੇਸ਼ ਨਾਲ ਕੰਮ ਕਰ ਰਹੇ ਹਾਂ। ਤਾਂ ਉਹਦੇ ਲਈ ਜਦੋਂ ਸਾਡਾ ਨੀਅਤ ਤੇ ਉਦੇਸ਼ ਸਹੀ ਹੈ ਤਾਂ ਸਾਧਨ ਸਾਡੇ ਉਹਦੀ ਸੇਵਾ 'ਚ ਨੇ, ਉਹਦੇ ਲਈ ਨੇ, ਉਹ ਆਪਣੇ ਆਪ ਠੀਕ ਹੋ ਜਾਣਗੇ। ਸੋ ਨੀਅਤ ਮੁੱਖ ਚੀਜ਼ ਹੁੰਦੀ ਆ। ਤਾਂ ਜੇਕਰ ਪੁਲਿਸ ਤੇ ਸਰਕਾਰ ਦੀ ਨੀਅਤ ਇਹ ਹੋਵੇ ਕਿ ਪੰਜਾਬ 'ਚੋਂ ਭ੍ਰਿਸ਼ਟਾਚਾਰ ਖਤਮ ਕਰਨਾ ਹੈ, ਰਿਸ਼ਵਤਖੋਰੀ ਖਤਮ ਕਰਨੀ ਹੈ, ਨਸ਼ਾ ਖਤਮ ਕਰਨਾ, ਤਾਂ ਫਿਰ ਹੀ ਇਹ ਚੀਜ਼ਾਂ ਦੀ ਜੜ ਪੁੱਟੀ ਜਾ ਸਕਦੀ। ਵਰਨਾ ਬਿਆਨ ਜਿੰਨੇ ਮਰਜ਼ੀ ਦੇ ਲਓ, ਜਿੰਨਾ ਮਰਜ਼ੀ ਤੁਸੀਂ ਰਿਟੈਂਸ਼ਨ ਬਟੋਰ ਲਓ ਜਿਹੜੇ ਵੋਟਰ ਆ ਉਹਨਾਂ ਦੀ, ਪਰ ਫਿਰ ਹੋਣਾ ਕੁਝ ਨਹੀਂ ਹੈ। ਔਰ ਇਸ ਤੋਂ ਅਗਲੀ ਖਬਰ ਤੇ ਗੱਲ ਕਰਦੇ ਹਾਂ, ਛੁੱਟੀਆਂ 'ਚ ਵਾਧਾ ਹੋਇਆ। ਪੰਜਾਬ ਦੇ ਵਿੱਚ ਜਿਹੜੀਆਂ ਸਕੂਲਾਂ 'ਚ ਛੁੱਟੀਆਂ ਕੀਤੀਆਂ ਗਈਆਂ ਸੀ, ਉਹ 7 ਜਨਵਰੀ ਤੱਕ ਵਧਾਈਆਂ ਗਈਆਂ। ਇਸ ਤੋਂ ਅੱਗੇ ਵੀ ਵਧਾਈਆਂ ਜਾ ਸਕਦੀਆਂ ਨੇ, ਕਿਉਂਕਿ ਮੌਸਮ ਵਿਭਾਗ ਦੇ ਅਲਰਟ ਜਾਰੀ ਹੋ ਰਹੇ ਨੇ। ਮੌਸਮ ਵਿਭਾਗ ਨੇ ਅੱਜ ਅਲਰਟ ਜਾਰੀ ਕੀਤਾ, ਆਉਣ ਵਾਲੇ 2 ਦਿਨ ਧੁੰਦ ਦਾ ਯੈਲੋ ਅਲਰਟ ਜਾਰੀ ਕੀਤਾ ਹੈ। ਆਉਣ ਵਾਲੇ ਦਿਨਾਂ 'ਚ ਧੁੰਦ ਦਾ ਰੈੱਡ ਅਲਰਟ ਵੀ ਜਾਰੀ ਹੋ ਸਕਦਾ ਹੈ ਤੇ ਰੈੱਡ ਅਲਰਟ ਜਦ ਜਾਰੀ ਹੁੰਦਾ ਤਾਂ ਫਿਰ ਸਕੂਲ, ਕਾਲਜ ਤੇ ਦਫ਼ਤਰ ਬੰਦ ਕਰਨੇ ਪੈਂਦੇ ਨੇ। ਬੀਤੇ ਕੱਲ ਮੈਂ ਇੱਕ ਜਗ੍ਹਾ ਤੇ ਜਾ ਰਿਹਾ ਸੀ ਤਾਂ ਵਿਜ਼ੀਬਿਲਟੀ ਬਿਲਕੁਲ 5-7 ਮੀਟਰ ਤੋਂ ਵੱਧ ਨਹੀਂ ਸੀ। ਤਾਂ ਉਸ ਤੋਂ ਬਾਅਦ ਅੱਜ ਸਵੇਰ ਦੀ ਜਿਹੜੀ ਵਿਜ਼ੀਬਿਲਟੀ ਸੀ, ਉਸ ਤੋਂ ਵੀ ਘੱਟ ਦੱਸੀ ਜਾ ਰਹੀ ਆ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਛੁੱਟੀਆਂ 'ਚ ਹੋਰ ਵਾਧਾ ਕੀਤਾ ਜਾ ਸਕਦਾ ਹੈ।
ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ 7 ਅਧਿਕਾਰੀ ਸਸਪੈਂਡ ਕੀਤੇ ਗਏ ਨੇ। ਇਹ ਕਾਰਵਾਈ ਉਦੋਂ ਕੀਤੀ ਗਈ ਜਦੋਂ ਜਿਹੜਾ ਅੰਮ੍ਰਿਤਸਰ ਦੇ ਐਸਐਸਪੀ ਵਿਜੀਲੈਂਸ ਲਖਬੀਰ ਸਿੰਘ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਪਿਛਲੇ ਦਿਨੀ 50 ਕਰੋੜ ਦਾ ਘਪਲੇ ਮਾਮਲੇ ਨਾਲ ਜੁੜ ਕੇ। ਉਸ ਤੋਂ ਬਾਅਦ ਜਿਹੜੇ ਇਹ ਵੱਡੇ ਅਧਿਕਾਰੀ ਸੀਗੇ 7, ਜਿਨ੍ਹਾਂ ਦੇ ਵਿੱਚ ਇੰਜੀਨੀਅਰ ਨੇ, ਸਹਾਇਕ ਇੰਜੀਨੀਅਰ ਨੇ ਔਰ ਐਸਡੀਓ ਨੇ, ਇਹ ਸਾਰੇ 7 ਅਧਿਕਾਰੀ ਵੀ ਸਸਪੈਂਡ ਕੀਤੇ ਗਏ ਨੇ। ਮਾਮਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਫਾਇਦੇ ਲਈ ਆਏ ਪੈਸੇ ਨੂੰ ਗਲਤ ਤਰੀਕੇ ਨਾਲ ਵਰਤਣ ਜਾਂ ਖਾ ਜਾਣ ਜਾਂ ਖੁਰਦ-ਬੁਰਦ ਕਰ ਦੇਣ ਨਾਲ ਜੁੜਿਆ, ਤਾਂ ਵਿਜੀਲੈਂਸ ਦੇ ਐਸਐਸਪੀ ਨੂੰ ਪਹਿਲਾਂ ਸਸਪੈਂਡ ਕੀਤਾ ਗਿਆ, ਕਿਉਂਕਿ ਡਿਊਟੀ ਆਫ ਵਿਜੀਲੈਂਸ ਕੀ ਹੈ? ਵਿਜੀਲੈਂਸ ਦੀ ਡਿਊਟੀ ਹੈ ਭ੍ਰਿਸ਼ਟਾਚਾਰੀਆਂ ਨੂੰ ਫੜਨਾ, ਤੇ ਜਦ ਰਕਸ਼ਕ ਹੀ ਭਕਸ਼ਕ ਨਿਕਲਣਗੇ ਤਾਂ ਫਿਰ ਕੀ ਬਣੇਗਾ? ਵਾੜ ਹੀ ਖੇਤ ਨੂੰ ਖਾਣ ਲੱਗ ਪੈਗੀ ਤਾਂ ਖੇਤ ਕਿਵੇਂ ਬਚੇਗਾ? ਜਦੋਂ ਕੁੱਤੀ ਚੋਰਾਂ ਨਾਲ ਰਲ ਜਾਏਗੀ ਤਾਂ ਫਿਰ ਘਰ ਕਿਵੇਂ ਬਚੇਗਾ? ਤਾਂ ਵਿਜੀਲੈਂਸ ਇੱਕ ਅਜਿਹਾ ਡਿਪਾਰਟਮੈਂਟ ਹੈ ਜਿਹਨੇ ਰਿਸ਼ਵਤਖੋਰਾਂ ਨੂੰ ਫੜਨਾ, ਜਿਹਨੇ ਭ੍ਰਿਸ਼ਟਾਚਾਰੀਆਂ ਨੂੰ ਫੜਨਾ, ਤੇ ਜਦੋਂ ਵਿਜੀਲੈਂਸ ਦੇ ਐਸਐਸਪੀ, ਵਿਜੀਲੈਂਸ ਦੇ ਜ਼ਿਲ੍ਹਾ ਮੁਖੀ ਦੇ ਉੱਪਰ ਇਹ ਦੋਸ਼ ਲੱਗਣ ਬਈ ਉਹਨੇ ਇਸ ਮਾਮਲੇ 'ਚ ਗੜਬੜ ਕੀਤੀ, ਤਾਂ ਫਿਰ ਉਮੀਦ ਕਿੱਥੋਂ ਕੀਤੀ ਜਾ ਸਕਦੀ ਹੈ? ਵਿਜੀਲੈਂਸ ਤੇ ਉਦੋਂ ਵੀ ਸਵਾਲ ਉੱਠੇ ਜਦੋਂ ਪੰਜਾਬ ਦੇ ਇੱਕ ਸੀਨੀਅਰ ਪੁਲਿਸ ਅਫਸਰ ਡੀਆਈਜੀ ਹਰਚਰਨ ਭੁੱਲਰ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਨਹੀਂ ਕੀਤਾ, ਸੈਂਟਰ ਗਵਰਨਮੈਂਟ ਦੀ ਏਜੰਸੀ ਸੀਬੀਆਈ ਆਈ, ਉਹਨੇ ਗ੍ਰਿਫਤਾਰ ਕੀਤਾ। ਉਦੋਂ ਵੀ ਸਵਾਲ ਉੱਠੇ ਵੀ ਵਿਜੀਲੈਂਸ ਕਿੱਥੇ ਆ? ਕਾਰਵਾਈ ਤਾਂ ਵਿਜੀਲੈਂਸ ਨੂੰ ਕਰਨੀ ਬਣਦੀ ਸੀ, ਪਰ ਵਿਜੀਲੈਂਸ ਤੇ ਪੰਜਾਬ ਸਰਕਾਰ ਦੀਆਂ ਨਜ਼ਰਾਂ 'ਚ ਜਿਹੜੇ ਡੀਆਈਜੀ ਭੁੱਲਰ ਸੀਗੇ ਉਹ ਬਚੇ ਕਿਉਂ ਹੋਏ ਸੀ? ਕਿੱਥੇ ਗਾਂਢੀ ਸਾਂਢੀ ਸੀ? ਕੀ ਪ੍ਰੋਬਲਮ ਸੀ? ਔਰ ਜਦੋਂ ਵਿਜੀਲੈਂਸ ਦੇ ਹੀ ਇਸ ਤਰ੍ਹਾਂ ਉੱਚ ਅਧਿਕਾਰੀ ਜਿਹੜੇ ਨੇ ਉਹਨਾਂ ਨੂੰ ਇਸ ਤਰੀਕੇ ਨਾਲ ਸਸਪੈਂਡ ਕਰਕੇ ਕਾਰਵਾਈ ਕਰਨੀ ਪਵੇ ਤਾਂ ਫਿਰ ਮਾਮਲਾ ਬਹੁਤ ਗੰਭੀਰ ਹੈ। ਫਿਰ ਮੁਨਸਫ ਜਾਣਗੇ ਕਿੱਥੇ? ਸੋ ਪੰਜਾਬ ਦੇ ਹਾਲਾਤ ਜਿਹੜੇ ਨੇ ਉਦੋਂ ਤੱਕ ਠੀਕ ਨਹੀਂ ਹੋ ਸਕਦੇ ਜਦੋਂ ਤੱਕ ਪੰਜਾਬ ਦੇ ਲੋਕ ਚੇਤਨ ਨਹੀਂ ਹੁੰਦੇ, ਜਾਗਰੂਕ ਨਹੀਂ ਹੁੰਦੇ। ਮਾਮਲਾ ਲੋਕਾਂ ਦੀ ਜਾਗਰੂਕਤਾ ਨਾਲ ਜੁੜਿਆ। ਸਰਕਾਰਾਂ ਉਹਨਾਂ ਲਈ ਕੰਮ ਕਰਦੀਆਂ ਨੇ ਜਿਨ੍ਹਾਂ ਨੇ ਪਿਛਲੇ ਦਿਨੀ 3811 ਕਰੋੜ ਰੁਪਈਆ ਇਹਨਾਂ ਪਾਰਟੀਆਂ ਨੂੰ ਦਿੱਤਾ। ਉਹ ਕੌਣ ਨੇ? ਉਹ ਕਾਰਪੋਰੇਟ ਘਰਾਣੇ ਨੇ। ਉਹ ਉਹਨਾਂ ਦੇ ਹਿਸਾਬ ਨਾਲ ਕੰਮ ਕਰਨਾ ਉਹਨਾਂ ਨੇ। ਲੋਕ ਜਦੋਂ ਤੱਕ ਵਾਚਡੌਗ ਨਹੀਂ ਬਣਦੇ ਉਦੋਂ ਤੱਕ ਕੁਝ ਵੀ ਸੁਧਾਰ ਨਹੀਂ ਹੋ ਸਕਦਾ, ਤੇ ਲੋਕ ਉਦੋਂ ਤੱਕ ਕਦੇ ਵੀ ਸੁਰੱਖਿਆ ਗਾਰਡ ਸਮਾਜ ਦੇ ਨਹੀਂ ਬਣ ਸਕਦੇ ਜਦੋਂ ਤੱਕ ਉਹ ਚੇਤਨ ਨਹੀਂ, ਜਦੋਂ ਤੱਕ ਉਹ ਜਾਗਰੂਕ ਨਹੀਂ। ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ, ਮੇਰੇ ਨਾਲੋਂ ਸਮਝਦਾਰ ਹੋ, ਪਰ ਮੈਨੂੰ ਲੱਗਦਾ ਕਿ ਮੇਰੇ ਵਰਗਿਆਂ ਦੀ ਗਿਣਤੀ ਜ਼ਿਆਦਾ ਹੈ ਜਿਹੜੇ ਨਹੀਂ ਸਮਝ ਰੱਖਦੇ, ਜਿਨ੍ਹਾਂ ਨੂੰ ਨਹੀਂ ਪਤਾ। ਔਰ ਅਸੀਂ ਸਾਰੇ ਕਿਸੇ ਨਾ ਕਿਸੇ ਪਾਰਟੀ ਦੇ ਪਿੱਛ ਲੱਗ ਬਣੇ ਆ, ਚਮਚੇ ਬਣੇ ਆ, ਕੜਛੇ ਬਣੇ ਆ। ਵੋਟਰ ਸਪੋਰਟਰ ਤੱਕ ਤਾਂ ਠੀਕ ਹੈ, ਪਰ ਕੜਛੇ ਚਮਚੇ ਬਣਨ ਦੀ ਜਿਹੜੀ ਸਥਿਤੀ ਆ ਉਹ ਪੰਜਾਬ ਨੂੰ ਬਰਬਾਦ ਕਰ ਰਹੀ, ਤੇ ਅਸੀਂ ਬਣੇ ਹੋਏ ਆ ਪਾਰਟੀਆਂ ਦੇ।
ਜਿਹੜੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ, ਉਹਦੇ ਖਿਲਾਫ ਸਵਾਲ ਉਠਾਓ, ਸਰਕਾਰ ਨੂੰ ਤਕਲੀਫ ਬਾਅਦ ਚ ਹੁੰਦੀ ਹੈ, ਚਮਚੇ ਪਹਿਲਾਂ ਭੁੱਜਣ ਲੱਗ ਜਾਂਦੇ ਨੇ। ਤਾਂ ਇਸ ਚੀਜ਼ ਨੇ ਪੰਜਾਬ ਨੂੰ ਅੱਜ ਤੱਕ ਵੱਡਾ ਹਰਜਾ ਪਹੁੰਚਾਇਆ, ਨੁਕਸਾਨ ਕੀਤਾ। ਪੰਜਾਬ ਨੂੰ ਗਦਾਰਾਂ ਨੇ ਮਾਰਿਆ। ਮੁਗਲਾਂ ਦਾ ਟਾਈਮ ਜਦੋਂ ਜਿਹੜੇ ਸਾਡੇ ਗੁਰੂ ਸਾਹਿਬਾਨ ਤੇ ਸਿੱਖ ਯੋਧੇ ਉਹ ਜਾਨਾਂ ਤਲੀ ਤੇ ਰੱਖ ਕੇ ਤੇ ਮੁਗਲਾਂ ਨਾਲ ਟੱਕਰਾਂ ਲੈਂਦੇ ਸੀ, ਸਵਾ ਸਵਾ ਲੱਖ ਨਾਲ ਇੱਕ ਲੜਾਇਆ ਗੁਰੂ ਸਾਹਿਬਾਨਾਂ ਨੇ, ਪਰ ਗਦਾਰਾਂ ਨੇ ਉਦੋਂ ਵੀ ਨੁਕਸਾਨ ਕੀਤਾ। ਹਰ ਮੂਵਮੈਂਟ 'ਚ ਗਦਾਰ ਹੁੰਦੇ ਨੇ, ਗਦਾਰ ਚੇਤਨਾ ਦੀ ਘਾਟ 'ਚੋਂ ਬਣਦੇ ਨੇ। ਅੰਗਰੇਜ਼ਾਂ ਨਾਲ ਲੜਾਈ ਲੜ ਰਹੇ ਸੀ ਸ਼ਹੀਦ ਭਗਤ ਸਿੰਘ ਹੋਰੀ, ਗਦਰੀ ਬਾਬੇ ਭਗਤ ਸਰਾਭੇ, ਉਦੋਂ ਵੀ ਗਦਾਰਾਂ ਨੇ ਨੁਕਸਾਨ ਕੀਤਾ। ਅੱਜ ਵੀ ਗਦਾਰ ਕੌਣ ਨੇ? ਜਿਹੜੇ ਹਕੂਮਤਾਂ ਦੀ ਅੰਨ੍ਹੇਵਾਹ ਚਾਕਰੀ ਕਰਨ ਲੱਗ ਜਾਂਦੇ ਨੇ, ਜਿਹਨੂੰ ਅਸੀਂ ਕੌਲੀ ਚੱਟ ਜਾਂ ਤਲਵਾ ਚੱਟ ਕਹਿੰਦੇ ਆ, ਉਹਨਾਂ ਨੇ ਹਮੇਸ਼ਾ ਨੁਕਸਾਨ ਕੀਤਾ। ਅੱਜ ਵੀ ਹੈਗੇ ਨੇ ਸਾਡੇ ਹੀ ਆਸ-ਪਾਸ, ਸਾਡੇ ਹੀ ਆਲੇ ਦੁਆਲੇ, ਉਹਨਾਂ ਨੇ ਨੁਕਸਾਨ ਕੀਤਾ। ਅੱਜ ਲੋੜ ਪੰਜਾਬ ਨਾਲ ਖੜਨ ਦੀ ਹੈ, ਲੋਕਾਂ ਨਾਲ ਖੜਨ ਦੀ ਹੈ। ਪੰਜਾਬ ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਨਕਸ਼ੇ ਦੇ ਉੱਪਰ ਇਸ ਤੋਂ ਕਿਤੇ ਭੈੜੀ ਤਸਵੀਰ 'ਚ ਨਜ਼ਰ ਆਵੇਗਾ, ਜਿਹੜੀ ਤਸਵੀਰ ਅੱਜ ਨਜ਼ਰ ਆ ਰਹੀ ਹੈ। ਤੁਸੀਂ ਮੰਨਦੇ ਹੋ ਨਾ ਨਸ਼ਿਆਂ 'ਚ ਡੋਬਤਾ, ਮੰਨਦੇ ਹੋ ਨਾ ਬੇਰੁਜ਼ਗਾਰੀ 'ਚ ਡੋਬਤਾ, ਮੰਨਦੇ ਹੋ ਨਾ ਪੰਜਾਬ ਨੂੰ ਇਹਨਾਂ ਨੇ ਭ੍ਰਿਸ਼ਟਾਚਾਰ 'ਚ ਡੋਬਤਾ, ਮੰਨਦੇ ਹੋ ਨਾ ਕਿ ਪੰਜਾਬ ਨੂੰ ਕਰਜ਼ਿਆਂ 'ਚ ਡੋਬਤਾ। ਪੰਜਾਬ ਦੇ ਉੱਪਰ 4 ਲੱਖ ਕਰੋੜ ਦਾ ਕਰਜ਼ਾ ਹੈ। ਹਰ ਬੰਦਾ, ਐਵਰੀ ਪਰਸਨ 2.5 ਲੱਖ ਰੁਪਏ ਕਰਜ਼ੇ ਦੇ ਥੱਲੇ ਆ, ਜਿੰਨਾ ਪੰਜਾਬ ਤੇ ਕਰਜ਼ਾ ਸੈਂਟਰ ਦਾ। ਪੰਜਾਬ ਨੇ ਜੇ ਕਰਜ਼ਾ ਸੈਂਟਰ ਦਾ ਉਤਾਰਨਾ ਹੋਵੇ ਨਾ, ਤੇ ਕਿੰਨੇ ਸਾਲ ਜਿਹੜਾ ਪੰਜਾਬ ਦਾ ਰੈਵਨਿਊ ਹੈ ਇਕੱਲਾ ਸੈਂਟਰ ਨੂੰ ਉਤਾਰੀ ਜਾਵੇ ਤੇ ਸਾਰੀਆਂ ਤਨਖਾਹਾਂ, ਸਾਰੇ ਖਰਚੇ, ਸਭ ਡਿਵੈਲਪਮੈਂਟ ਬੰਦ ਕਰ ਦੇ, ਫਿਰ ਵੀ ਕਰਜ਼ਾ ਨਹੀਂ ਉਤਰਨਾ।